ਆ ਬ੍ਰਦਰ ਜੋ ਬਲਜੀਤ ਸਿੰਘ ਜਰਮਨ ਦੇ ਵਿੱਚ ਬਰਲਿਨ ਸ਼ਹਿਰ ਦੇ ਵਿੱਚ ਕੰਮ ਕਰਨ ਵਾਸਤੇ ਗਿਆ ਸੀ ਛੋਟੇ ਛੋਟੇ ਉਹਦੇ ਬੱਚੇ ਆ ਜੀ ਤੇ ਉਹਦੀ ਉਥੇ ਕਿ ਪਤਾ ਨਹੀਂ ਚੱਲਿਆ ਸਾਨੂੰ ਵੀ ਕੀ ਗੱਲ ਹੋਈ ਆ ਉਥੇ ਝਗੜਾ ਹੋਣ ਕਰਕੇ ਉਹਦੀ ਮੌਤ ਹੋ ਗਈ ਆ ਉਹ ਕਿਰਪਾ ਕਰਕੇ ਦੋਨਾਂ ਸਰਕਾਰਾਂ ਦੇ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਸਾਡੇ ਬੱਚੇ ਦੀ ਡੈਡ ਬਾਡੀ ਨੂੰ ਛੇਤੀ ਤੋਂ ਛੇਤੀ ਭਾਰਤ ਲੈ ਕੇ ਆਇਆ ਜਾਏ ਜਾਏ ਇਹ ਸਾਡੀ ਪੰਜਾਬ ਸਰਕਾਰ ਨੂੰ ਅਸੀਂ ਮੇਲ ਕੀਤੀ ਸੀ ਉਹਦਾ ਸਾਨੂੰ ਜਵਾਬ ਆਇਆ ਹੈ ਵੀ ਉਹਨਾਂ ਨੇ ਮੇਲ ਕੀਤੀ ਹੈ ਵੀ ਉਹ ਕਹਿੰਦੇ ਵੀ ਡੈਡ ਬਾਡੀ ਭੇਜੀ ਜਾਏਗੀ ਸਰਕਾਰ ਦਾ ਬੋਬਰੀ ਹਾਲਤਾ ਜੀ ਰੋ ਰੋ ਕੇ ਅਸੀਂ ਚੰਨਿਆ ਵੀ ਛੇਤੀ ਤੋਂ ਛੇਤੀ ਸੈਂਟਰਲ ਗਵਰਨਮੈਂਟ ਵੀ ਇਹਦੇ ਵਿੱਚ ਆਏ ਉਹ ਛੇਤੀ ਛੇਤੀ ਸਾਡਾ ਸਾਥ ਦੇ ਡੱਡ ਬੱਡੀ ਨੂੰ ਵਾਪਸ ਜਾਂਦਾ ਜਾਏ ਆਏ ਤੇ ਸੈਂਟਰ ਸਰਕਾਰ ਨੂੰ ਬੇਨਤੀ ਕਰਦੇ ਆ ਕਿਰਪਾ ਕਰਕੇ ਮਾਰਾ ਸਾਡੇ ਬੱਚੀ ਦੀ ਜਿਹੜਾ ਲਾਜ ਜਿਹੜੀ ਆ ਜਲਦੀ ਤੋਂ ਜਲਦੀ ਭੇਜੀ ਜਾਵੇ ਮਾਮਰਾਮ ਦਾ ਜੂਰ ਜਾਰ ਕਰਾਵੇ ਸਾਡਾ ਬੱਬੂ ਸਾਡੇ ਮੱਦੇ ਦੇਖ ਨਹੀਂ ਆਉਣ ਨੇ ਬੱਚੇ ਉਹਨੇ ਬੱਚੇ ਰੋਣ ਰਿਹਾ ਕਿਰਪਾ ਕਰੋ ਮਾਰਾ ਕਿਰਪਾ ਕਰੋ ਜੀ ਅਰੇ ਮੇਰ ਨੂੰ ਬਾਰਾਂ ਮੇਰ ਦੀ ਗੱਲ ਹੈ ਤੁਹਾਡੇ ਬੱਚੇ ਦੀ ਲਾਸ਼ ਜਲਦੀ ਜਲਦੀ ਭਰਤ ਮਗਾਈ ਜਾਵੇ ਜਿਹੜੇ ਸੰਸਕਾਰ ਕਰਕੇ ਜਿਹੜਾ ਉਹ ਪ੍ਰਾਪਤ ਦਾ ਮਗਰਾ ਲੋਏ ਮੇਰ ਕਰੋਗੀ ਰਿਪਾ ਕਰੋ ਮੇਰਾ ਰਬ ਕਿਸੀ ਤਰ੍ਹਾਂ ਨੇ ਕੇ ਵੰਟੀ ਕਰਨੀ ਹੈ ਮੇਰੇ ਬੱਚੇ ਦੀ ਕੀਤੀ ਜੀਤੀ ਕਰ ਬੋਗਾ ਮੇਰੇ ਬੱਚਿਆਂ ਦਾ ਬਹੁਤ ਬੁਰਾ ਨਾ ਮੇ ਤੋ ਕਰਦੀ ਨਿਕੀ ਆਲੀ ਨਾ ਜਾਣੇ ਇਹ ਬੁੱਢੇ ਆਮਾ ਵੀ ਉਹ ਕੀ ਕਰੀਆ ਸੋਸ਼ਲ ਮੀਡੀਆ ਦੇ ਇਹ ਰਾਹੀਂ ਸਾਨੂੰ ਪਤਾ ਚੱਲ ਰਿਹਾ ਕਿ ਇਸ ਤਰੀਕ ਨੂੰ ਰਹਿਤ ਹੋਦੀ ਹੋਈ ਹੈ ਤੇ ਕਾਫੀ ਦਿਨ ਹੋ ਚੁੱਕੇ ਆ ਤੇ ਬਾਤ ਸਗਾਤ ਉਹ ਮਹਿੰਦੀ ਜਿਹੜੀ ਡੱਡ ਬੋੜੀ ਜਾਇਆ ਜਲਦ ਜਲਦ ਪੰਜਾਬ ਲੈ ਜਾਂਦੀ ਜਾਏ ਤਾਂ ਬਰਦਰ ਜੋ ਬਲਜੀਤ ਸਿੰਘ ਜਰਮਨ ਦੇ ਵਿੱਚ ਬਰਲਿੰਗਸਾਰ ਦੇ ਵਿੱਚ ਕੰਮ ਕਰਨ ਵਾਸਤੇ ਗਿਆ ਸੀ ਛੋਟੇ ਛੋਟੇ ਉਹਦੇ ਬੱਚੇ ਆ ਜੀ ਉਹਦੀ ਉਥੇ ਕਿ ਪਤਾ ਨਹੀਂ ਚੱਲਿਆ ਸਾਨੂੰ ਵੀ ਕੀ ਗੱਲ ਹੋਈ ਆ ਉਥੇ ਝਗੜਾ ਹੋਣ ਕਰ ਨਾਲ ਉਹਦੀ ਮੌਤ ਹੋ ਗਈ ਆ ਉਹ ਕਿਰਪਾ ਕਰਕੇ ਅਸੀਂ ਦੋਨਾਂ ਸਰਕਾਰਾਂਗੇ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਸਾਡੇ ਬੱਚੇ ਦੀ ਡੱਡ ਬੱਡੀ ਨੂੰ ਛੇਤੀ ਤੋਂ ਛੇਤੀ ਭਾਰਤ ਲੈ ਕੇ ਆਇਆ ਜਾਏ ਜਾਏ ਨਹੀਂ ਸਾਡੀ ਪੰਜਾਬ ਸਰਕਾਰ ਨੂੰ ਅਸੀਂ ਮੇਲ ਕੀਤੀ ਸੀ ਉਹਦਾ ਸਾਨੂੰ ਜਵਾਬ ਆਇਆ ਹੈ ਵੀ ਉਹਨਾਂ ਨੇ ਮੇਲ ਕੀਤੀ ਹੈ ਵੀ ਉਹ ਕਹਿੰਦੇ ਵੀ ਡੱਡ ਬੱਡੀ ਭੇਜੀ ਜਾਏਗੀ ਤੋਂ ਘਰ ਦਾ ਬਹੁ ਬੁਰੀ ਹਾਲਤ ਆ ਜੀ ਰੋ ਰੋ ਕੇ ਅਸੀਂ ਚਾਹੁੰਦੇ ਆ ਵੀ ਛੇਤੀ ਤੋਂ ਛੇਤੀ ਸੈਂਟਰਲ ਗਵਰਨਮੈਂਟ ਵੀ ਇਹਦੇ ਵਿੱਚ ਆਏ ਉਹ ਛੇਤੀ ਤੋਂ ਛੇਤੀ ਸਾਡਾ ਸਾਥ ਦੇ ਉਹ ਡੱਡ ਬੱਡੀ ਨੂੰ ਵਾਪਸ ਲਿਆਂਦਾ ਜਾਏ ਆਏ ਤੇ ਫੈਕਟਰਸ ਦੇ ਕਾਰਨ ਬੇਨਤੀ ਕਰਦੇ ਆ ਕਿਰਪਾ ਕਰਕੇ ਮਹਾਰਾਜ ਸਾਡੇ ਬੱਚੀ ਦੀ ਜਿਹੜੀ ਲਾਸ਼ ਜਿਹੜੀ ਆ ਜਲਦੀ ਤੋਂ ਜਲਦੀ ਭੇਜੀ ਜਾਵੇ ਮਹਾਰਾਜ ਦਾ ਜੂਝੇ ਜਾਰ ਕਰਾਗੇ ਸਾਡੇ ਬਬੂ ਸਾਡੇ ਮਦੇ ਦੇਖ ਨਹੀਂ ਆਉਣ ਬੱਚੇ ਉਹਨੇ ਬੱਚੇ ਰੋਣ ਰਿਹਾ ਕਿਰਪਾ ਕਰੋ ਮਹਾਰਾਜ ਕਿਰਪਾ ਕਰੋ ਜੀ ਅਜੇ ਫਿਰ ਦੁਬਾਰਾ ਬੇਨਤੀ ਕਰਦੇ ਆ ਕਿ ਸਾਡੇ ਬੱਚੀ ਦੀ ਲਾਸ਼ ਜਲਦੀ ਜਲਦੀ ਭਰਤ ਮਗਾਈ ਜਾਵੇ ਜਿਹੜੇ ਸੰਸਕਾਰ ਕਰਕੇ ਜਿਹੜਾ ਪ੍ਰਭਾਤ ਦਾ ਮੋਢਾ ਲਾ ਲੋਏ

ਇਹ ਨਹੀਂ ਸਾਨੂੰ ਪਤਾ ਚੱਲ ਰਿਹਾ ਕਿ ਇਸ ਤਰੀਕ ਨੂੰ ਡੈਥ ਹੋਦੀ ਹੋਈ ਹੈ ਤੇ ਕਾਫੀ ਦਿਨ ਹੋ ਚੁੱਕੇ ਆ ਤੇ ਬਾਥਸਟ ਘਾਟ ਉਹ ਮਹਿੰਦੀ ਜਿਹੜੀ ਡੈਡ ਬੋਡੀ ਜਾਈਏ ਜਲਦ ਜਲਦ ਪੰਜਾਬ ਲੈ ਜਾਂਦੀ ਜਾ